ਆ ਭਰਤੀਆਂ ਕੁੜੀ ਦੀਆਂ ਸ਼ੂਟਾਂ ਭੂਰਿਆਂ ਨਾਲ।
ਉਹ ਮੈਂ ਗੱਡੇ ਲਦਾ ਤੇ ਗੱਡੇ।
ਗੱਡੇ ਲਦਾਤੇ ਦਾਜ ਦਹੇਜਾਂ ਦੇ।
ਬੇਕੂਫਾ, ਟਰਾਲੀਆਂ ਭਰਾਈਆਂ ਟਰਾਲੀਆਂ।
ਉਹ ਕਣਕ ਝੋਨੇ ਦੀਆਂ।
ਓਏ ਉਹ ਟਰਾਲੇ ਭਰਾਤੇ ਮੈਂ ਕਿਹਾ।
ਮਰਾਸੀਆ ਟਰਾਲੇ ਭਰਾਏ ਕਾਹਦੇ?
ਗਿੱਲੀ ਤੂੜੀ ਦੇ।
ਬੱਸ ਕਰਿਆ ਕਰ ਮਰਾ, ਬੱਸ ਕਰਿਆ ਕਰ ਦੇਣਾ, ਭੱਲ ਵੀ ਕਰਿਆ ਕਰ ਦੇਣਾ, ਬੱਸ ਕਰਿਆ ਕਰ ਦੇਣਾ।
ਮੈਂ ਪਰੋਂ ਤੋਂ ਸੁੱਕ ਪਾ ਲੂੰਗਾ ਆ ਪੂਰਾ ਸਿਆਲ ਦਾ ਮਹੀਨਾ ਦੇ ਬਿਲਕੁਲ ਹੀ ਲੱਗੀ ਜਾਂਦੀ ਮਰਾਸੀਆ। ਮਰਾਸੀਆ, ਜਦੋਂ ਕੁੜੀ ਤੋਰੀ ਦੂਜੀ ਆ ਗਈ, ਮੈਂ ਕੁੜੀ ਡੰਡੀ ਪਾ ਦਿਓ ਡੰਡੀ।
ਉਹਨੂੰ ਕਿੰਨੇ ਤਾਂ? ਆਹਾ, ਡੰਡੀ ਪਾਤੀ ਚੰਡੀਗੜ੍ਹ ਵਾਲੀ,
ਨਹੀਂ ਨਹੀਂ, ਉਹ ਲੰਮੀ ਡੰਡੀ ਪਾਈ ਨਾ ਹੋ।
ਉਦੋਂ ਲੰਮੀ ਡੰਡੀ ਆ ਜਿਵੇਂ ਮੇਰੇ ਸਰਦਾਰ ਸੁਖਮੰਦਰ ਸਿੰਘ ਦਾ ਪਰਿਵਾਰ ਕੈਨੇਡਾ ਅਮਰੀਕਾ ਵਾਲੀ ਪਾਤੀ ਏਦਾਂ।
ਨਾ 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 ਨਾ, ਅਸੀਂ ਇਹਨਾਂ ਜੋਗੇ ਥੋੜੀ ਆ।
ਹਾਂ,
ਇਹ ਤਾਂ ਮੇਰੇ ਸਰਦਾਰ ਆ, ਤੜਾ ਹੀ ਤਾਂ ਉਹ ਲੰਮੀ ਡੰਡੀ ਪਾਈ ਯਾਰ।
ਲੰਮੀ ਡੰਡੀ ਕੋਈ ਪੈਲਸ ਵਾਲੀ ਪਾਤੀ।
ਨਾ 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 ਨਾ, ਪਾਈ ਲੰਮੀ ਡੰਡੀ
ਹਾਂ ਮਰਾਸੀਆ, ਲੰਮੀ ਡੰਡੀ ਪਾਈ ਕਰੀ।
ਜਿਹੜੀ ਸਿਵਿਆਂ ਨੂੰ ਜਾਂਦੀ।
ਬਸ ਕਰਿਆ ਕਰ ਮਰਾਸੀਆ, ਤੈਨੂੰ ਭੱਲ ਵੀ ਕਰਿਆ ਕਰ ਦੇਣਾ, ਬਸ ਵੀ ਕਰਿਆ ਕਰ ਦੇਣਾ, ਬਸ ਵੀ ਕਰ ਦੇਣਾ।
ਮੈਂ ਕੁੜੀ ਦਾ ਭਖੜਾ ਨਾ ਵੱਜੂਗਾ ਮਗਰੇ ਹੀ ਜਵਾਕ ਤੋੜਦੇ ਹੋ ਜੱਟ ਮੁੱਕ ਜੋ ਮਰਾਸੀਆ। ਮਰਾਸੀਆ, ਉਹ ਕੁੜੀ ਤੋਰੀ ਦੂਜੀ ਆ ਗਈ,
ਮਰਾਸੀਆ ਉਹਨੂੰ ਕੀ ਦੇਤਾ?
ਮੈਂ ਕੁੜੀ ਨੱਥ ਪਾ ਦਿਓ ਨੱਥ।
ਆਹਾ, ਨੱਥ ਪਾਤੀ ਤਗੜੇ ਮਰਾਸੀ ਮਹਿਰੋਂ ਦੇ, ਕੋਈ ਤੋਲੇ ਦੀ ਪਾਤੀ ਕੁੜੀ ਨੂੰ, ਕੋਈ ਦੋ ਤਿੰਨਾਂ ਤੋਲਿਆਂ ਦੀ।
ਨਾ ਨਾ ਨਾ, ਉਦੋਂ ਵੱਡੀ ਨੱਥ ਪਾਈ। ਅਸੀਂ ਤੋਲਿਆਂ ਦੀ ਨਹੀਂ ਪਾਉਂਦੇ, ਮੀਟਰਾਂ ਦੀ ਪਾਉਂਦੇ, ਮੀਟਰਾਂ ਦੀ।
ਓ ਮਰਾਸੀਆ, ਨੱਥ ਤੋਲਿਆਂ ਦੇ ਹਿਸਾਬ ਨਾਲ ਹੁੰਦੀ ਆ,
ਹਾਂ, ਨਹੀਂ, ਅਸੀਂ ਮੀਟਰਾਂ ਦੀ ਪਾਉਂਦੇ ਆ।
ਮੀਟਰਾਂ ਦੀ ਪਾਈ ਕਰੀ।
ਮੰਜੇ ਦੀ ਦੋਣੀ ਠੋਕਤੀ, ਮੈਂ ਕੁੜੀ ਨੂੰ ਮੁੰਨੀ ਲਾ ਕੇ ਪਾਉਂਦੇ ਹੋ ਫਿਰ ਭਾਈ ਲਾ ਕੇ ਮਰਾਸੀਆ ਦਾ।
ਹੁੰਦੇ ਹੀ ਦੋ ਦੇ ਬਸ ਵੀ ਕਰਿਆ ਕਰ ਦੇਣਾ, ਪਿੱਸ ਕਰਿਆ ਕਰ ਦੇਣਾ।
ਹੁਣ ਮਰਾਸੀਆ ਮੇਰਾ ਖਰਾ ਨਾਂ ਲਿਖ ਲੈ ਇੱਕੋ ਇੱਕ।
ਨਾਲ ਲਗਾ ਇੱਕੋ ਕਿਤਰੇ ਮਾਂ ਪਿਓ ਨੇ ਰੱਖਿਆ ਜਿਹੜਾ।
ਮੇਰੇ ਨਾਲ ਟਰੱਕ,
ਆਹਾ, ਤੇਰਾ ਨਾ ਟਰੱਕ ਤੇਰੇ ਪਿਓ ਦਾ ਨਾ, ਤੇ ਵੱਡੀ ਬੇਬੇ ਨਾਲ ਬੱਸ ਵੀ ਕਰਿਆ ਕਰ।
ਉਹਦੇ ਨਾਲ ਫੜਕ, ਉਹਦੇ ਨਾਲ ਮਿੰਨੀ ਬੱਸ ਆ ਰਾਮੂ ਵਾਲੇ ਨੂੰ ਲਾਤੀ ਆ, ਮੋਨੇ ਨੂੰ ਜਾਂਦੀ ਹੈ ਤਾਂ ਮੋਗਾ ਜਾਂਦੀ ਸਿੱਧੀ।
ਰਾਮੂ ਵਾਲੇ ਨੂੰ ਜਾਂਦੀ ਐ, ਭੋਨਾ ਮੋਗਾ ਹੀ ਇਹਦੇ ਨਾਲ, ਬੱਸ ਵੀ ਕਰਿਆ ਕਰ ਦੇਣਾ।
ਮਰਾਸੀਆ, ਇੱਕੋ ਇੱਕ ਲਿਖ ਲਾ ਨਾ।
ਵਧੀਆ ਜਿਹਾ ਨਾਂ ਲਿਖਾ, ਕੁੱਟ ਨਾ ਖਾ।
ਮੇਰੇ ਨਾਲ ਸਾਈਕਲ,
ਤੇਰਾ ਨਾ ਸਾਈਕਲ ਤੇਰੇ ਭਾਪੇ ਨਾਲ, ਤੇ ਬੇਬੇ ਵੱਡੀ ਦਾ ਨਾਂ ਬੱਸ ਵੀ ਕਰਿਆ ਕਰ ਦੇਣਾ।
ਉਹਦੇ ਨਾਲ ਹੈਂਡਲ, ਕੁੱਤੇ ਵਾਲੀ ਗਲਰੀ। ਮਾਸੀ ਨੂੰ ਟੱਲੀ ਆਖ ਦਿੰਦੇ, ਚਾਚੇ ਦਾ ਹੱਬ ਦਾ ਗੱਬ, ਤਾਏ ਨੂੰ ਮਰਾੜਾ ਦਿੰਦੇ ਨਾ।
ਮਾਸੀ ਨਾਲ ਟੱਲੀ ਐ, ਹੱਬ ਦਾ ਗੱਪ ਦੇਣਾ, ਬੱਸ ਵੀ ਕਰਿਆ ਕਰ ਦੇਣਾ।
ਉਹ ਮੰਨਾ ਨਹੀਂ ਆਇਆ।
ਬਿਲਕੁਲ ਨਹੀਂ ਮੰਨਣਾ ਆਇਆ।
ਇੱਕੋ ਇੱਕ ਨਾਂ ਲਿਖ ਲਾ ਮੇਰਾ, ਮੁੜ ਕੇ ਲੈਣਾ ਸਰਦਾਰ ਤੋਂ ਵਧਾਈ।
ਵਧੀਆ ਇਹ ਲਿਖਾ, ਵਧੀਆ ਜਿਹਾ ਨਾਂ ਲਿਖਾ, ਵਧੀਆ ਜਿਹਾ ਨਾ, ਜਮਾ ਨਹੀਂ ਆਇਆ।
ਜਮਾ ਨਹੀਂ ਮੰਨਾ ਆਇਆ। ਮੇਰੇ ਨਾਲ ਵੱਡਾ ਸਕੀਪਰ,
ਤੇਰਾ ਨਾਂ ਵੱਡਾ ਸਪੀਕਰ ਬੁੜੇ ਦਾ ਨਾਂ, ਤੇ ਬੇਬੇ ਦਾ ਨਾਂ ਚੁੰਡੀ ਵਾਲੀ ਬੈਟਰੀ।
ਉਦੋਂ ਵੱਡਾ ਸਕੀਪਰ, ਚੁੰਡੇ ਵਾਲੀ ਬੈਟਰੀ ਤੂੰ ਹੀ ਚੱਲਦੀ ਇੱਥੇ ਰਹਿੰਦੀ ਮੇਰੇ ਭਾਈ ਲੱਗੇ ਤੇਰੇ ਬਾ
ਤੈਨੂੰ ਬਸ ਵੀ ਕਰਿਆ ਕਰ ਦੇਣਾ। ਆ ਭੋਗਲੇ ਘਰੇ ਸਮਾਨ ਆਪਣਾ ਹੀ ਲੱਗਦਾ ਦੇਣਾ, ਬਸ ਵੀ ਕਰਿਆ ਕਰ ਦੇਣਾ।
ਉਹ ਤੇਰਾ ਭਲਾ ਹੋ ਜੇ ਬਸ।
ਵਧਾਈ ਭਲਾ ਵੇ,
ਵਿਆਹ ਕੋ ਵਧਾਈਆਂ ਮਾਰਾ ਸੁਖਮੰਦਰ ਸਿੰਘ ਦਾ ਪਰਿਵਾਰ।
ਭਲਾ ਵੇ ਦੋਤਾ ਜੀਵੇ ਜੁਗਾਂ ਦੇ।